ਸਤਿ ਸ਼੍ਰੀ ਅਕਾਲ ਜੀ, welcome ਹੈ ਤੁਹਾਡਾ ਮੇਰੇ prabhsukhcreations channel ਤੇ। ਅੱਜ ਆਪਾਂ ਫਿਰ ਤੋਂ ਤੁਹਾਡੇ ਲਈ ਬਹੁਤ ਹੀ ਪਿਆਰੇ ਡਿਜ਼ਾਈਨ ਦੇ ਕੀ ਸੂਟ ਲੈ ਕੇ ਆਏ ਹਾਂ। ਅਗਰ ਤੁਹਾਨੂੰ ਪਸੰਦ ਆ ਰਹੇ ਨੇ, ਸਕਰੀਨਸ਼ਾਟ ਲੈ ਕੇ WhatsApp ਤੇ ਤੁਸੀਂ ਆਰਡਰ ਦੇ ਸਕਦੇ ਹੋ। ਨੌਂ ਛੇ ਇੱਕ ਤਿੰਨ ਪੰਜ ਜ਼ੀਰੋ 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 ਸੱਤ ਨੌਂ ਤੇ ਸਕਰੀਨਸ਼ਾਟ ਭੇਜ ਕੇ ਤੁਸੀਂ ਕੀ ਆ ਆਰਡਰ ਕਰ ਸਕਦੇ ਹੋ। ਤੁਸੀਂ ਕਿਸੇ ਵੀ ਸਟੱਫ ਤੇ ਸਾਡੇ ਤੋਂ ਸੂਟ ਰੈਡੀ ਕਰਵਾ ਸਕਦੇ ਹੋ, ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਤੁਸੀਂ ਸਾਡੇ ਤੋਂ ਬਣਵਾ ਸਕਦੇ ਹੋ। ਹੈਂਡ ਵਰਕ, ਮਸ਼ੀਨ ਵਰਕ, ਕੋਈ ਵੀ ਵਰਕ ਕੀ ਹੈ ਤੁਸੀਂ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਤੁਸੀਂ ਆਪਣੀ ਮਨਪਸੰਦ ਦਾ ਡਿਜ਼ਾਈਨ ਭੇਜ ਕੇ ਸਾਡੇ ਤੋਂ ਉੱਦਾਂ ਦਾ ਕੰਮ ਕਰਵਾ ਸਕਦੇ ਹੋਗੇ। ਸੋ ਅੱਜ ਜੋ ਮੈਂ ਤੁਹਾਨੂੰ ਫਸਟ ਸੂਟ ਦਿਖਾਉਣ ਜਾ ਰਹੀ ਹਾਂਗੀ, ਇਹ ਦੇਖੋ ਆਪਣਾ ਜਾਰਜਟ ਦੇ ਸਟੱਫ ਤੇ ਹੈਗਾ। ਇਹ ਜਾਰਜਟ ਦਾ ਸਟੱਫ ਆ, ਬਹੁਤ ਵਧੀਆ। ਤੇ ਇਹ ਦੇਖੋ ਫਰੰਟ, ਇਹ ਸਾਰਾ ਟੋਟਲੀ ਕੀ ਆਪਣਾ ਆਰੀ ਵਰਕ ਹੋਇਆ ਹੋਇਆ ਹੈਗਾ, ਬਹੁਤ ਪਿਆਰਾ ਦੇਖੋ ਆਰੀ ਵਰਕ ਹੋਇਆ ਵੀ, ਇਹਦੀ ਸਟਿਚਿੰਗ ਹੋ ਗਿਆ ਆਪਣੇ ਜਾ ਰਹੇ ਨੇ। ਇਹ ਦੇਖੋ ਬਹੁਤ ਹੀ ਸੋਹਣਾ ਦੇਖੋ ਕੰਮ ਹੋਇਆ ਹੋਇਆ ਆਰੀ ਵਰਕ ਦਾ। ਫਰੰਟ ਫੁੱਲ ਹੈਵੀ ਹੈ, ਤੁਸੀਂ ਦੇਖ ਸਕਦੇ ਹੋ। ਇੱਦਾਂ ਪੈਨਲ ਦੇ ਵਿੱਚ ਬਣਿਆ ਹੋਇਆ ਤੇ ਨੀਚੇ ਕੀ ਘੇਰ ਤੇ ਪ੍ਰੋਪਰ ਬਹੁਤ ਸੋਹਣਾ ਕੰਮ ਹੋਇਆ ਹੋਇਆ। ਨਾਲੇ ਦੇਖੋ ਇੱਦਾਂ ਸੈਂਟਰ ਦੇ ਵਿੱਚ ਫਲਾਵਰ ਬਣਿਆ ਹੋਇਆ, ਬਹੁਤ ਪਿਆਰਾ ਫਲਾਵਰ ਹੈ ਦੇਖੋ ਮਲਟੀ ਕਲਰ ਦਾ। ਤੇ ਨਾਲ ਦੇਖੋ ਇੱਦਾਂ ਪ੍ਰੋਪਰ ਕੀ ਨੈਕ ਤੇ ਵੀ ਕੰਮ ਹੋਇਆ ਹੋਇਆ, ਨਾਲ ਦੇਖੋ ਬਾਜ਼ੂ ਤੇ। ਤੇ ਬਾਹਾਂ ਦੇਖੋ ਆਪਾਂ ਨੇ ਇਹਨਾਂ ਦੀਆਂ ਥੋੜੇ ਲੂਜ਼ ਵਾਲੀਆਂ ਬਣਾਈਆਂ ਹੋਈਆਂ ਨੇ, ਬਾਕੀ ਬਹੁਤ ਸੋਹਣਾ ਲੱਗ ਰਿਹਾ ਦੇਖੋ। ਬਹੁਤ ਹੀ ਪਿਆਰੀ ਬਰੀਕ ਜੀ ਲੇਸ ਦੇ ਕੇ ਨਾਲ ਕੀ ਆਪਾਂ ਨੇ ਫਿਨਿਸ਼ਿੰਗ ਕੀਤੀ ਹੋਈ ਹੈ ਇਹਦੀ, ਬਹੁਤ ਸੋਹਣਾ ਦੇਖੋ ਲੱਗ ਰਿਹਾ ਹੈ। ਤੇ ਨਾਲ ਦੇਖੋ ਨੈਕ ਤੇ ਤਾਂ ਟੋਟਲੀ ਪਹਿਲਾਂ ਵਰਕ ਸੀਗਾ ਤੇ ਸੈਂਟਰ ਦੇ ਵਿੱਚ ਬਹੁਤ ਹੀ ਪਿਆਰੇ ਬਹੁਤ ਸੋਹਣੇ ਆਪਾਂ ਨੇ ਕੀ ਹੈ ਛੋਟੇ ਛੋਟੇ ਬਟਨ ਦਿੱਤੇ ਨੇ, ਬਹੁਤ ਪਿਆਰੇ ਲੱਗ ਰਹੇ ਨੇ ਦੇਖੋ ਇਹ ਪਰਲ। ਤੇ ਨਾਲ ਇਹਨਾਂ ਦੇਖੋ ਇਹਨਾਂ ਦੀਆਂ ਬਾਹਾਂ ਤੇ ਬਹੁਤ ਹੀ ਜ਼ਿਆਦਾ ਸੋਹਣਾ ਦੇਖੋ ਇਹ ਸੂਟ ਲੱਗ ਰਿਹਾ ਹੈਗਾ, ਬਹੁਤ ਪਿਆਰਾ। ਅੱਗੇ ਪਿੱਛੇ ਦੇਖੋ ਚਾਕਾ ਤੇ ਇਦਾਂ ਨਾਲ ਕੀ ਹੈ ਪਾਈਪਿੰਗ ਕੱਢ ਕੇ ਨਾਲ ਲੇਸ ਲਗਾਈ ਹੋਈ ਹੈ, ਬਹੁਤ ਸੋਹਣਾ ਲੱਗ ਰਿਹਾ ਦੇਖੋ। ਤੁਸੀਂ ਇਹਦੀ ਪਿਕ ਲੈ ਸਕਦੇ ਹੋਗੇ, ਤੁਹਾਨੂੰ ਅਗਰ ਪਸੰਦ ਆ ਰਿਹਾ ਤੁਸੀਂ ਕਿਸੇ ਕਲਰ ਕੰਬੀਨੇਸ਼ਨ ਤੇ ਬਣਵਾ ਸਕਦੇ ਹੋ, ਤੁਹਾਡੀ ਆਪਣੀ ਚੁਆਇਸ ਆ। ਨਾਲ ਦੇਖੋ ਇਹਦੇ ਆਪਣਾ ਪਟਿਆਲਾ ਸਲਵਾਰ ਬਣੀ ਹੋਈ ਹੈਗੀ, ਨਾਲ ਦੇਖੋ ਇਹਦੇ ਆਪਣੇ ਦੁਪੱਟਾ ਹੈਗਾ ਬਹੁਤ ਸੋਹਣਾ, ਤੇ ਜਾਰਜਟ ਦਾ ਹੀ ਆਪਣਾ ਦੁਪੱਟਾ। ਤੇ ਨਾਲ ਦੇਖੋ ਆਪਾਂ ਨੇ ਇਹਦੇ ਕੀ ਹੈ ਇੱਦਾਂ ਫੋਰ ਸਾਈਡ ਕੀ ਹੈ ਕੱਟ ਵਰਕ ਕੀਤਾ ਹੋਇਆ ਡਬਲ। ਤੁਸੀਂ ਕੱਟ ਵਰਕ ਦੇਖ ਸਕਦੇ ਹੋ ਕਿੰਨਾ ਸੋਹਣਾ ਸਫਾਈ ਤੇ ਆਪਣਾ ਕੱਟ ਵਰਕ ਹੋਇਆ ਹੋਇਆ ਦੇਖੋ, ਬਹੁਤ ਸੋਹਣਾ ਕੱਟ ਵਰਕ ਆ ਦੇਖੋ ਡਬਲ ਸ਼ੇਡ ਦੇ ਵਿੱਚ, ਬਹੁਤ ਹੀ ਪਿਆਰਾ ਬਹੁਤ ਸੋਹਣਾ ਸੂਟ ਲੱਗ ਰਿਹਾ ਇਹ। ਤੁਹਾਨੂੰ ਪਸੰਦ ਆ ਰਿਹਾ ਸਕਰੀਨਸ਼ਾਟ ਲੈ ਸਕਦੇ ਹੋ ਤੇ ਆਪਣਾ ਆਰਡਰ ਭੇਜ ਸਕਦੇ ਹੋ। ਤੇ ਜੋ ਮੈਂ ਨੈਕਸਟ ਸੂਟ ਦਿਖਾ ਰਹੀ ਹਾਂ, ਇਹ ਦੇਖੋ ਆਪਣਾ ਕਾਟਨ ਦਾ ਸੂਟ ਹੈ। ਤੇ ਇਹ ਵੀ ਮਤਲਬ ਸਾਰੇ ਸੂਟ ਇਹਨਾਂ ਦੇ ਇੱਕ ਜਾਣੇ ਦੀ ਆਰਡਰ ਦੇ ਹੀ ਨੇ। ਤੇ ਇਹ ਦੇਖੋ ਬਹੁਤ ਸੋਹਣਾ ਦੇਖੋ ਫਰੰਟ ਤੇ ਆਪਣਾ ਮਸ਼ੀਨ ਵਰਕ ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਦੇਖੋ ਮਸ਼ੀਨ ਦਾ ਵਰਕ ਹੋਇਆ ਹੋਇਆ। ਤੇ ਬਹੁਤ ਹੀ ਸੋਹਣਾ ਦੇਖੋ ਆਪਣਾ ਇਦਾਂ ਕੀ ਨੈਕ ਤੇ ਡਿਜ਼ਾਈਨ ਬਣਿਆ ਹੋਇਆ, ਬਹੁਤ ਪਿਆਰਾ ਲੱਗ ਰਿਹਾ ਦੇਖੋ। ਬਹੁਤ ਸੋਹਣੇ ਉੱਠਵੇਂ ਉੱਠਵੇਂ ਕਲਰ ਨੇ ਇਹਦੇ ਵਿੱਚ। ਤੇ ਨਾਲ ਦੇਖੋ ਆਪਾਂ ਨੇ ਲੇਸ ਦੇ ਕੇ ਪਾਈਪਿੰਗ ਨਾਲ ਦੇ ਕੇ ਕੀ ਇਹਦੀ ਫਿਨਿਸ਼ਿੰਗ ਕੀਤੀ ਆ, ਬਹੁਤ ਸੋਹਣਾ ਲੱਗ ਰਿਹਾ। ਇਦਾਂ ਹੀ ਚਾਕਾਂ ਤੇ ਕੀਤਾ ਹੋਇਆਗਾ, ਬਹੁਤ ਸੋਹਣਾ, ਬਹੁਤ ਜ਼ਿਆਦਾ ਦੇਖੋ ਸਫਾਈ ਤੇ ਬਹੁਤ ਹੀ ਪਿਆਰੇ ਮਿੱਠੇ ਮਿੱਠੇ ਕਲਰ ਨੇ ਸਾਰੇ ਆਪਣੇ ਇੱਦਾਂ ਗਰਮੀ 'ਚ ਪਾਉਣ ਲਈ ਕਾਟਨ ਦਾ ਸਟੱਫ ਆ। ਤੇ ਨਾਲ ਦੇਖੋ ਇਹਦੀਆਂ ਬਾਹਾਂ ਆਪਣੇ ਬਹੁਤ ਸੋਹਣੀਆਂ ਦੇਖੋ ਬਾਹਾਂ ਬਣੀਆਂ ਹੋਈਆਂ ਨੇ ਲੂਜ਼ ਵਾਲੀਆਂ ਦੇਖੋ ਇੱਦਾਂ ਪ੍ਰੋਪਰ ਦੇਖੋ ਇੱਦਾਂ ਆਪਣੇ ਪਾ ਕੇ ਚੋਣਾ ਤੇ ਨਾਲ ਲੇਸ ਦੇ ਕੇ ਬਹੁਤ ਸੋਹਣੀਆਂ ਬਾਹਾਂ ਰੈਡੀ ਕੀਤੀਆਂ ਨੇ। ਤੁਸੀਂ ਜਿੱਦਾਂ ਦਾ ਕਹੋ ਡਿਜ਼ਾਈਨ ਦੇਖੋ ਉੱਦਾਂ ਦਾ ਬਾਹਾਂ ਦਾ, ਨੈਕ ਦਾ, ਜੋ ਕਹੋ ਉੱਦਾਂ ਦਾ ਰੈਡੀ ਹੋ ਜਾਏਗਾ। ਇਹ ਦੇਖੋ ਬਹੁਤ ਸੋਹਣੀ ਸਟਿਚਿੰਗ ਆ, ਦੇਖੋ ਸਟਿਚਿੰਗ ਦੀ ਅੱਜ ਤੱਕ ਸਾਡੀ ਕੋਈ ਕੰਪਲੇਂਟ ਨਹੀਂ ਆਈ ਹੈਗੀ, ਬਹੁਤ ਸੋਹਣੀ ਸਟਿਚਿੰਗ ਆ।
ਤੇ ਨਾਲ ਦੇਖੋ ਇਹਦੀਆਂ ਇਦਾਂ ਸਲਵਾਰ ਤੇ ਸਲਵਾਰ ਤੇ ਵੀ ਆਪਾਂ ਇਦਾਂ ਕੀ ਆ ਵਰਕ ਕੀਤਾ। ਦੇਖੋ, ਇਹ ਸਲਵਾਰ ਦਾ ਵਰਕ ਹੋ ਗਿਆ। ਸਲਵਾਰ ਤੇ ਵੀ ਮੂਰੀਆਂ ਤੇ ਇਦਾਂ ਵਰਕ ਕੀਤਾ ਹੋਇਆ। ਬਹੁਤ ਹੀ ਜ਼ਿਆਦਾ ਸੋਹਣਾ ਦੇਖੋ ਇਹ ਸੂਟ ਲੱਗਦਾ ਹੈਗਾ। ਤੁਹਾਨੂੰ ਅਗਰ ਪਸੰਦ ਆ ਰਿਹਾ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਨਾਲ ਦੇਖੋ ਇਹਦੇ ਆਪਣੇ ਕੀ ਮਸਲੀਨ ਦਾ ਦੁਪੱਟਾ ਹੈਗਾ। ਇਹ ਦੇਖੋ, ਮਸਲੀਨ ਦਾ ਦੁਪੱਟਾ, ਆਪਾਂ ਨੇ ਸਾਈਡ ਤੇ ਪੱਲਿਆਂ ਤੋਂ ਕੀ ਹੈ ਇਹਨੂੰ ਟਾਈ ਡਾਈ ਕੀਤਾ ਹੋਇਆ। ਦੇਖੋ, ਬਹੁਤ ਸੋਹਣਾ ਡਾਈ ਕੀਤਾ ਹੋਇਆ। ਤੁਸੀਂ ਦੇਖ ਸਕਦੇ ਹੋ ਕਿੰਨੇ ਸੋਹਣੇ ਸੋਹਣੇ ਮਿੱਠੇ ਮਿੱਠੇ ਕਲਰ ਨੇ ਇਹਦੇ ਵਿੱਚ। ਬਹੁਤ ਹੀ ਜ਼ਿਆਦਾ ਸੋਹਣਾ ਪਿਆਰਾ ਲੱਗ ਰਿਹਾ ਇਹ ਦੁਪੱਟਾ, ਬਹੁਤ ਸੋਹਣਾ ਦੁਪੱਟਾ ਲੱਗ ਰਿਹਾ। ਇਹ ਦੇਖੋ, ਨਾਲ ਦੇਖੋ ਇਹਦੇ ਕੀ ਆਪਾਂ ਦੁਪੱਟੇ ਦੇ ਵੀ ਸੇਮ ਲੇਸ ਦਿੱਤੀ ਹੋਈ ਹੈ ਡਬਲ। ਬਹੁਤ ਸੋਹਣਾ ਲੱਗ ਰਿਹਾ ਦੇਖੋ। ਅਗਰ ਤੁਹਾਨੂੰ ਪਸੰਦ ਆ ਰਿਹਾ, ਸਕਰੀਨਸ਼ਾਟ ਲੈ ਸਕਦੇ ਹੋ ਤੇ ਆਪਣਾ ਆਰਡਰ ਦੇ ਸਕਦੇ ਹੋ। ਤੇ ਜੋ ਮੈਂ ਨੈਕਸਟ ਦਿਖਾ ਰਹੀ ਹਾਂ, ਇਹ ਦੇਖੋ ਆਪਣੇ ਡਿਜੀਟਲ ਪ੍ਰਿੰਟ ਦੇ ਸੂਟ ਨੇ ਇਹਨਾਂ ਦੇ, ਤੇ ਬਹੁਤ ਹੀ ਸੋਹਣੇ ਦੇਖੋ, ਬਹੁਤ ਪਿਆਰੀ। ਦੇਖੋ, ਆਪਣੀ ਜਿੰਨੀ ਲੇਸ ਹੁੰਦੀ ਹੈ, ਕਾਟਨ ਬੇਸ ਹੁੰਦੀ ਹੈ, ਮਹਿੰਗੀ ਜ਼ਰੂਰ ਹੁੰਦੀ ਹੈ, ਪਰ ਇਹ ਨਹੀਂ ਕਿ ਇਹ ਆਪਾਂ ਨੂੰ ਚੁਭਦੀ ਵਗੈਰਾ ਗੀ, ਚੁਭਦੀ ਬਿਲਕੁਲ ਨਹੀਂ ਹੈਗੀ ਇਹ। ਦੇਖੋ, ਸ਼ੇਡਡ ਹੁੰਦੀ ਹੈ ਇਹ। ਤੇ ਨਾਲ ਦੇਖੋ ਇਦਾਂ ਬਾਹਾਂ ਦਾ ਕੰਮ ਕੀਤਾ, ਕਿੰਨਾ ਸੋਹਣਾ ਦੇਖੋ ਬਾਹਾਂ ਆਪਾਂ ਬਣਾਈ ਹੈ, ਬਹੁਤ ਪਿਆਰੀ ਦੇਖੋ ਬਾਂਹ ਬਣਾਈ ਹੈ ਇਦਾਂ ਇੱਥੇ, ਬਹੁਤ ਸੋਹਣਾ ਦੇਖੋ ਲੱਗ ਰਹੀ ਲੱਗ ਰਹੀ ਆ। ਤੇ ਨਾਲ ਦੇਖੋ ਇਦਾਂ ਬਹੁਤ ਹੀ ਪਿਆਰੀ ਲੇਸ ਦੇ ਕੇ ਵਿੱਚ ਬਹੁਤ ਛੋਟੇ ਛੋਟੇ ਬਟਨ ਲਗਾਏ ਨੇ। ਬਹੁਤ ਸੋਹਣੀ ਸਟਿਚਿੰਗ, ਬਹੁਤ ਪਿਆਰੀ ਆ ਦੇਖੋ ਇਹਨਾਂ ਦੀ ਜਿੰਨੀ ਕਹਿ ਦੋ। ਤੇ ਨਾਲ ਆਪਣੀ ਬਾਟਮ ਹੋ ਗਈ ਤੇ ਨਾਲ ਆਪਣਾ ਇਹਦੇ ਦੁਪੱਟਾ ਸੀਗਾ ਡਿਜੀਟਲ ਪ੍ਰਿੰਟ ਦਾ, ਤੇ ਦੁਪੱਟੇ ਤੇ ਵੀ ਕੀ ਆਪਾਂ ਨੇ ਲੇਸ ਲਗਾਈ। ਦੇਖੋ, ਪ੍ਰਿੰਟ ਸੇਮ ਨਹੀਂ ਮਿਲੇਗਾ, ਪ੍ਰਿੰਟ ਇਹਦਾ ਨਾਲ ਮਿਲਦੇ ਜੁਲਦੇ ਮਿਲ ਸਕਦਾ, ਬਟ ਸੇਮ ਨਹੀਂ ਮਿਲੇਗਾ। ਨਾਲ ਦੇਖੋ ਇਹਦੇ ਇਦਾਂ ਆਪਾਂ ਨੇ ਦੁਪੱਟੇ ਤੇ ਲਗਾਈ ਆ। ਤੇ ਜੋ ਮੈਂ ਨੈਕਸਟ ਦਿਖਾ ਰਹੀ ਆਂਗੀ, ਇਹ ਵੀ ਆਪਣਾ ਡਿਜੀਟਲ ਪ੍ਰਿੰਟ ਦਾ ਹੀ ਸੀਗਾ ਇਹਨਾਂ ਦਾ ਸੂਟ, ਤੇ ਬਹੁਤ ਪਿਆਰਾ ਦੇਖੋ ਪ੍ਰਿੰਟ ਹੈ ਇਹ। ਤੇ ਨਾਲ ਪ੍ਰਿੰਟ ਦਾ ਨੈਕ ਦਾ ਡਿਜ਼ਾਈਨ ਦੇਖੋ ਤੁਸੀਂ ਕਿੰਨਾ ਸੋਹਣਾ ਬਣਾਇਆ, ਤੇ ਬਾਹਾਂ ਦੇਖੋ ਕਿੰਨਾ ਪਿਆਰਾ ਦੇਖੋ ਨੈਕ ਦਾ ਡਿਜ਼ਾਈਨ ਬਣਾਇਆ। ਨਾਲ ਨੀਚੇ ਇਦਾਂ ਆਪਾਂ ਪਲੇਨ ਸਟੱਫ ਲਾ ਕੇ, ਲੇਸ ਲਾ ਕੇ, ਤੇ ਉੱਪਰ ਬਹੁਤ ਹੀ ਸੋਹਣੇ ਆਪਾਂ ਨੇ ਬਟਨ ਦਿੱਤੇ ਨੇ ਇਹਦੇ, ਤੇ ਬਹੁਤ ਸੋਹਣਾ ਲੱਗ ਰਿਹਾ। ਤੇ ਬਾਹਾਂ ਦਾ ਡਿਜ਼ਾਈਨ ਦੇਖੋ ਤੁਸੀਂ ਕਿੰਨਾ ਸੋਹਣਾ ਦੇਖੋ ਆਪਾਂ ਨੇ ਇਦਾਂ ਬਹੁਤ ਹੀ ਪਿਆਰਾ ਦੇਖੋ ਬਾਹਾਂ ਦਾ ਡਿਜ਼ਾਈਨ ਬਣਾਇਆ, ਪ੍ਰੋਪਰ ਨਾਲ ਲੇਸ ਦਿੱਤੀ ਹੈ, ਲੂਜ਼ ਬਾਹਾਂ ਦਾ ਡਿਜ਼ਾਈਨ ਆ। ਪਾਕਿਸਤਾਨੀ ਬਾਹਾਂ ਬਣਾਈਆਂ ਹੋਈਆਂ ਨੇ, ਬਹੁਤ ਸੋਹਣਾ ਲੱਗ ਰਿਹਾ, ਬਹੁਤ ਪਿਆਰਾ। ਸਟਿਚਿੰਗ ਬਹੁਤ ਪਿਆਰੀ ਬਣੀ ਹੋਈ ਹੈ, ਕਿਉਂਕਿ ਕੁੜਤਾ ਸਟਾਈਲ ਸਟਿਚਿੰਗ ਆ ਸੂਟ ਦੀ, ਲੂਜ਼ ਫਿਟਿੰਗ। ਤੇ ਜੋ ਮੈਂ ਨੈਕਸਟ ਦਿਖਾ ਰਹੀ ਆਂਗੀ, ਇਹ ਦੇਖੋ, ਇਹ ਵੀ ਬਹੁਤ ਸੋਹਣਾ ਪ੍ਰਿੰਟ ਸੀਗਾ, ਦੇਖੋ ਬਹੁਤ ਪਿਆਰਾ ਮਸਲੀਨ ਦਾ ਸਟੱਫ ਸੀ ਇਹ। ਇਹਦੇ ਦੇਖੋ ਆਪਾਂ ਨੇ ਇਦਾਂ ਪੈਨਲ ਦੇ ਵਿੱਚ ਲੇਸਿਸ ਲਗਾ ਕੇ ਇਹਦੀ ਫਿਨਿਸ਼ਿੰਗ ਕੀਤੀ ਹੈ। ਬਹੁਤ ਸੋਹਣਾ ਦੇਖੋ ਨੈਕ ਡਿਜ਼ਾਈਨ ਬਣਾਇਆ, ਬਹੁਤ ਹੀ ਛੋਟੇ ਛੋਟੇ ਪਿਆਰੇ ਪਿਆਰੇ ਬਟਨ ਦਿੱਤੇ ਨੇ। ਤੇ ਨਾਲ ਦੇਖੋ ਇਦਾਂ ਆਪਾਂ ਨੇ ਚਾਕਾਂ ਤੇ ਲੇਸ ਦਿੱਤੀ ਹੈ ਬਹੁਤ ਪਿਆਰੀ ਮਲਟੀ ਸ਼ੇਡ ਦੀ। ਨਾਲ ਬਾਹਾਂ ਇਦਾਂ ਇਹਦੀਆਂ ਸਿੰਪਲ ਰੈਡੀ ਕੀਤੀਆਂ ਨੇ, ਲੂਜ਼ ਬਾਹਾਂ ਬਣਾਈਆਂ ਨੇ ਇਦਾਂ ਕੱਟ ਵਾਲੀਆਂ, ਬਹੁਤ ਸੋਹਣੀਆਂ। ਇਹ ਦੇਖੋ, ਅਗਰ ਤੁਹਾਨੂੰ ਅੱਜ ਦੇ ਸਾਡੇ ਸੂਟ ਪਸੰਦ ਆਏ, ਸੋ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ ਔਰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਸੋ ਜੋ ਅੱਜ ਦੀ ਸਾਡੀ ਨਿਊ ਕਲੈਕਸ਼ਨ ਸੀ ਕਿਸ ਤਰ੍ਹਾਂ ਲੱਗੀ। Thank you.